ਹਾਂਜੀ ਗਾਇਸ, ਗੱਡੀ ਅਨਲੌਕ ਕਰਤੀ, ਹੁਣ ਚੱਲੇ ਹਾਂ ਤੇ ਇੱਧਰ ਤੁਹਾਨੂੰ ਦਿਖਾਉਂਦੇ ਆ। ਗੱਡੀ ਦੀ ਲਾਈਟ ਅੰਦਰੋਂ ਚੱਲਦੀ ਰਹਿੰਦੀ ਆ।
ਆ ਇਹ
ਇਹੋ ਜਿਹੀ ਅਣਗਹਿਲੀ ਨਾ ਕਰਿਓ, ਮੈਂ ਤੇ ਪਹਿਲੀ ਵਾਰ ਫੜੀ ਆ।
ਇਹ ਨਾ। ਸੋ ਆਏ ਗਾਇਸ ਆਪਣੀ ਦਾਣਾ ਮੰਡੀ।
ਸਬਜ਼ੀ ਮੰਡੀ ਗਾਇਸ, ਪਤਾ ਹੋਵੇ ਤੇ ਦਾਣੇ ਮੰਡੀ।
ਸਬਜ਼ੀ ਮੰਡੀ ਆ।
ਹੁਣ ਆਪਾਂ ਮਿਲਦੇ ਆ ਬਾਹਰ ਜਾ ਕੇ ਗੇਟ ਤੇ।
ਸੋ ਆਪਾਂ ਹੁਣ ਚੱਲੇ ਆ ਗੱਡੀ ਤੇ ਵਲੌਗ ਸ਼ੂਟ ਕਰਨ। ਸੋ ਆਪਣੇ ਨਾਲ ਹੁਣ ਸਾਰੇ ਬੰਦੇ ਹੈਗੇ ਨੇ। ਆਹ ਦੇਖੋ, ਸਾਹਿਲ ਵੀ ਹੈਗਾ ਵਾ, ਸ਼ਰਨ ਵੀ ਹੈਗਾ ਵਾ।
ਅਰਦਾਸ ਕਰੋ ਵਾਹਿਗੁਰੂ ਜੀ।
ਆਹ ਬੰਦਾ ਆਪਣਾ ਨਵਾਂ ਹੀ ਆ। ਆਹ ਦੇਖੋ, ਗੱਡੀ ਚਲਾਉਣ ਦੀ ਜਾਂਚ ਹੈਗੀ ਆ ਪਰ ਇੰਨੀ ਨਹੀਂ। ਸੋ ਆਪਾਂ ਚੱਲਦੇ ਹਾਂ।
ਐਕਸਪਰਟ ਨਹੀਂ ਆਪਾਂ ਯਾਰ
ਐਕਸਪਰਟ ਨਹੀਂ ਆ, ਮਤਲਬ ਕਿ ਐਕਸਪਰਟ ਨਹੀਂ ਆ। ਜੇ ਇਹਦੇ ਕੋਲ ਗੱਡੀ ਹੋਵੇ ਐਕਸਪਰਟ ਹੋ ਸਕਦਾ, ਪਰ ਇਹਨਾਂ ਕੋਲ ਗੱਡੀ ਨਹੀਂ ਹੈਗੀ।
ਐਕਸਪਰਟ ਹੀ ਐਕਸਪਰਟ ਹੈ ਯਾਰ, ਕੋਈ ਗੱਲ ਨਹੀਂ।
ਸੋ ਇਸ ਕਰਕੇ ਆਪਾਂ ਚੱਲੇ ਆ।
ਬਹੁਤ ਵਧੀਆ।
ਸੋ ਆਪਾਂ ਹੁਣ ਸ਼ਹੀਦ ਭਗਤ ਸਕੂਲ ਲੰਘ ਆਏ ਆ। ਆਪਾਂ ਹੁਣ ਚੱਲੇ ਕਿੱਧਰ ਆ? ਪਲੇਟੀ ਵੱਲ।
ਪਲੇਠੀ ਨੂੰ।
ਪਲੇਟੀ ਵੱਲ,
ਪਰੇ ਹੋ ਜਾ ਭੈਣ ਦੀ ਆਈ।
ਪਲੇਟੀ ਵੱਲ ਚੱਲੇ ਆ ਤੇ ਆਪਾਂ ਹੁਣ ਉਧਰ ਜਾ ਕੇ ਤੁਹਾਨੂੰ ਉੱਥੋਂ ਦਾ ਮਾਹੌਲ ਦਿਖਾਉਂਦੇ ਆ।
ਓਏ ਓਏ, ਧਿਆਨ ਨਾਲ ਮੱਟੂ ਇੰਡੀਕੇਟਰ।
ਇੰਡੀਕੇਟਰ ਦੇਤਾ ਸਾਲੇ ਨੇ।
ਤੇ ਆਪਾਂ ਉੱਥੇ ਇਹ ਵੀ ਕਿਹਾ ਜਾਂਦਾ ਕਿ ਉੱਥੇ ਭੂਤ ਵੀ ਰਹਿੰਦੇ ਆ,
ਆਉਂਦਾ ਨਹੀਂ।
ਰਾਤ ਦੇ ਟਾਈਮ ਨਿਕਲਦੇ ਆ।
ਭੂਤ ਨੂੰ ਛੱਡ।
ਲਾ ਕੇ ਟਰੀ ਹੈਗੇ ਆ ਉਹ ਆ ਜਾਂਦਾ।
ਹਾਂ, ਮਤਲਬ ਕਿ ਉੱਥੇ ਵੇਖੇ ਵੀ ਹੋਏ ਆ ਕਈਆਂ, ਮੇਰੇ ਵਰਗੇ ਨੇ ਵੀ ਦੇਖੇ ਆ।
ਓਏ ਆਹ ਸ਼ੀਸ਼ਾ ਬਸ ਹੈਂਡਲ ਨਹੀਂ ਖੋਲਦਾ।
ਸੋ ਇਸ ਕਰਕੇ ਆਪਾਂ ਹੁਣ ਉੱਧਰ ਨੂੰ ਚੱਲੇ ਆ। ਜੇ ਉੱਥੇ ਕੋਈ ਭੂਤ ਦਿਖਿਆ ਤੁਹਾਨੂੰ ਵੀ ਦਿਖਾਵਾਂਗੇ, ਅੱਬਲ ਤੇ ਨਾ ਹੀ ਦਿਖੇ।
ਓਏ ਆਹ ਕਨੈਕਟ ਨਹੀਂ ਹੋਇਆ ਭੂਤ।
ਸੋ ਦੇਖ, ਆਪਾਂ ਉੱਥੇ ਤੁਹਾਨੂੰ ਮਿਲਦੇ ਆ, ਉੱਥੇ ਪਹੁੰਚ ਕੇ ਅੱਗੋਂ ਦਾ ਤੁਹਾਨੂੰ ਦਿਖਾਵਾਂਗੇ। ਆਪਾਂ ਹੁਣ ਪਲੇਟੀ ਵੱਲ ਜਾ ਰਹੇ ਆ। ਦੇਖ ਹੀ ਸਕਦੇ ਜੀ ਰਾਤ ਦਾ ਵਿਊ। ਆ ਵੀਰ ਆਪਣਾ ਡਰਾਈਵਰੀ ਕਰ ਰਿਹਾ ਏ, ਹੱਥ ਛੱਡ ਕੇ ਨਾ ਕਰੋ ਵੀਰ ਜੀ।
ਆਦਰੇ ਖਾਲਸਾ ਓਏ
ਆ ਦੇਖੋ,
ਸਤਿ ਸ਼੍ਰੀ ਅਕਾਲ ਗਾਇਸ।
ਤੇ ਆਹ ਭਰਾ ਡਰ ਰਿਹਾ ਮਗਰ।
ਆ ਵੀਰ ਪੂਰਾ ਡਰਿਆ ਹੋਇਆ ਇਸ ਟਾਈਮ ਤੇ।
ਮੈਂ ਪੂਰਾ ਡਰਿਆ ਹੋਇਆ।
ਭਾਈ ਟੈਨਸ਼ਨ ਲੋੜ ਨਹੀਂ, ਆਪਣਾ ਲਾਇਸੈਂਸ ਬਣਿਆ ਹੋਇਆ ਏ।
ਉਹ ਵੀਰ ਜੀ, ਲਾਇਸੈਂਸ ਆਪਾਂ ਕੀ ਕਰਾਂਗੇ?
ਗੱਡੀ ਦੇ ਕਾਗਜ਼ ਪੱਤਰ ਪੂਰੇ ਆ, ਆਪਣੇ ਡਰਨ ਦੀ ਕੋਈ ਲੋੜ ਨਹੀਂ, ਡਰਾਈਵਰੀ ਆਪਣੀ ਓਕੇ ਆ। ਬਾਬਾ ਆਪਣੇ ਨਾਲ, ਟੈਨਸ਼ਨ ਕਰੀ।
ਆ ਦੇਖੋ। ਹਾਂਜੀ ਹਾਂਜੀ, ਇਸੇ ਗੱਲ ਦਾ ਆਪਾਂ ਨੂੰ ਹੌਸਲਾ ਹੈ ਵੀਰ ਤੇ, ਆਪਾਂ ਵੀਰ ਦਾ ਹੌਸਲਾ ਵਧਾ ਰਹੇ ਆ। ਆਹ ਵੀਰ ਵੱਲ ਦੇਖੋ।
ਦੀਵਾਲੀ ਵੇਖਣੀ ਮਹਾਰਾਜ, ਤੁਸੀਂ ਮੈਨੂੰ ਧਿਆਨ ਨਾਲ ਲੈ ਜਾਓ, ਠੀਕ ਆ? ਬਸ ਆਪਣੀ ਇੰਨੀ ਕੁ ਗੱਲ ਆ। ਧੰਨਵਾਦ।
ਸੋ ਪਲੇਟੀ ਦਾ ਵੀਰ ਜੀ ਬਹੁਤ ਵਧੀਆ ਤੇ ਹੈ ਨਹੀਂ, ਬਸ ਇਸ ਤਰ੍ਹਾਂ ਹੀ ਆ, ਹਨੇਰਾ ਹਨੇਰਾ ਜਿਹਾ। ਤੁਹਾਨੂੰ ਹੁਣ ਲੈ ਕੇ ਜਾਂਦੇ ਪੂਰੇ ਚਾਨਣ ਵਿੱਚ, ਤੁਹਾਨੂੰ ਦਿਖਾਉਂਦੇ ਬਾਬਾ ਜੀ ਦਾ ਮੇਲਾ, ਜਿੱਥੇ ਪੂਰਾ ਇਸ ਟਾਈਮ ਤੇ ਝੂਲੇ ਵਗੈਰਾ ਲੱਗੇ ਹੋਏ ਆ। ਉਹ ਕੁੱਤਾ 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 ਡਿੱਗ ਗਿਆ, ਕੁੱਤਾ ਉੱਡ ਚੱਲਾ ਸੀ, ਮਾਂ ਵਜਿਆ ਏ।
ਆ ਵੇਖ ਗਿਆ ਮੈਨੂੰ ਕਹਿੰਦਾ
ਸੋ ਮਿਲਦੇ ਆਪਾਂ ਉੱਥੇ।
ਅੱਖਾਂ ਇੱਕ ਪਰੀ ਖੜੇ ਚੱਕਰਾਂ ਕਾਰਨ ਜਿੰਦ ਲੱਗੂ ਕੱਲੀ ਕੈਰੀ ਮੇਰੀ ਮੌਤ ਦੇ ਕੇ ਮੌਤ ਮੇਰੇ ਵੈਰੀ। ਦੱਸੂ ਸੱਚੀਆਂ ਸੌਣ ਲਈ ਕੱਲੀ ਕੈਰੀ ਚੁੱਪ ਕਰਕੇ ਨੀ ਦੇ ਕੇ ਮੌਤ ਮੇਰੇ ਵੈਰੀ।
ਸੋ ਆਪਾਂ ਹੁਣ ਜਾ ਰਹੇ ਆ ਗੋਲ ਚੱਕਰ ਵੱਲ,
ਨਹੀਂ ਭਾਈ, clock tower.
Clock tower.
ਉਤਰਾ ਇਹ ਗੋਲ ਚੱਕਰ ਆ, ਹੁਣ ਇਹਨੂੰ ਕਲੌਕ ਟਾਵਰ ਉਹਨੂੰ ਮੋਡੀਫਾਈ ਕੀਤਾ ਹੈ।
ਉਹਨੂੰ ਮੋਡੀਫਾਈ ਕੀਤਾ
ਅੱਗੇ ਕਿਹਦਾ ਬੂਥ ਲੱਗਾ ਹੈ?
ਅੱਗੇ ਪਤਾ ਨਹੀਂ।
ਪਤਾ ਨਹੀਂ ਕਿਹਦਾ। ਹਾਂ, ਟ੍ਰੇਨ ਦਾ। ਉਹ ਵੀਰ ਨੂੰ ਪਤਾ ਵਾ।
ਮਹਾਤਮਾ ਟ੍ਰੇਨ ਦਾ।
ਹਾਂ, ਉਹਨਾਂ ਨੂੰ ਉਹ ਟ੍ਰੇਨ ਦਾ ਬੂਥ ਲੱਗਾ ਸੀ, ਪਰ ਉਹ ਹੁਣ ਢਾਹ ਕੇ ਇਸ ਟਾਈਮ ਤੇ ਕਲੌਕ ਟਾਵਰ ਕਰਤਾ ਹੋਇਆ ਵਾ।
ਟਾਵਰ ਦੀ ਲਾਈਟਾਂ ਬੰਦ ਨੇ।
ਅੱਜ ਕਲੌਕ ਟਾਵਰ ਦੀਆਂ ਲਾਈਟਾਂ ਬੰਦ ਨੇ।
ਕਿਹੜੀ ਗੱਲੋਂ ਸਾਨੂੰ ਅੱਖ ਚੱਕ ਵੇਖਦਾ, ਲੰਘਦੇ ਨੀ ਮੋੜੇ ਉਦੋਂ ਤੱਕ ਵੇਖਦਾ।
ਆਹ ਦੇਖ ਸਕਦੇ ਜੇ ਮੇਲੇ ਦੀ ਸਜਾਵਟ ਆਹ ਦੇ ਹੋ ਗਈ ਹੈ।
ਕਿਹੜੀ ਗੱਲੋਂ ਸਾਨੂੰ ਵੇਖਦਾ, ਲੰਘਦੇ ਨੀ ਮੋੜੇ ਉਦੋਂ ਤੱਕ ਵੇਖਦਾ।
ਨਾ ਮੋੜ ਲਾ।
ਪਤਾ ਤੈਨੂੰ ਵੀ ਆ ਸਾਡੇ ਬਾਰੇ ਸਾਰਾ ਛੋਟਿਆ, ਹੁਣੇ ਨਿਕਲ
ਆਹ ਮੇਲੇ ਦੀ ਸਜਾਵਟ ਤੁਸੀਂ ਚੈੱਕ ਕਰ ਸਕਦੇ ਜੇ, ਕਿੱਡੀ ਵਧੀਆ ਹੈ।
ਜੇ ਕੋਈ ਸਾਡੇ ਬਾਰੇ, ਜੇ ਕੋਈ ਸਾਡੇ ਬਾਰੇ, ਜੇ ਕੋਈ ਸਾਡੇ ਬਾਰੇ।
ਇੱਧਰ ਦੇਖੋ, ਬਾਜ਼ਾਰ ਦਾ ਵਿਊ ਦੇਖ ਸਕਦੇ ਜੇ।
ਹੁਣ ਚੱਲੀਏ।
ਹਾਂ, ਅੰਦਰ ਜਾਣਾ ਆਪਾਂ।
ਸਾਡੇ ਬਾਰੇ ਦਿਲ ਚ ਭੁਲੇਖਾ ਰੱਖਿਆ।
ਗੱਡੀ ਕਿੱਥੇ ਪਾਰਕ ਕਰਾਂਗੇ?
ਅਸੀਂ ਵੀ ਤਿਆਰ ਬੈਠੇ ਆਂ।
ਅੰਦਰੇ ਜਾਂਦੇ ਕੋਈ।
ਨਹੀਂ ਜਾਣਾ, ਬਸ ਦੇਖਣ ਜੋਗਾ ਏ।
ਆਪਾਂ ਹੁਣ ਗੱਡੀ ਚੋਂ ਆ ਗਏ ਬਾਹਰ। ਆ ਦੇਖੋ, ਗੱਡੀ ਆਪਾਂ ਪੈਟਰੋਲ ਪੰਪ ਦੇ ਲਾਗੇ ਪਾਰਕ ਕਰਤੀ ਹੋਈ ਆ, ਸੋ ਦੇਖ ਸਕਦੇ ਜੇ। ਆ ਦੇਖੋ, ਆਪਾਂ ਗੱਡੀ ਇੱਥੇ ਪਾਰਕ ਕਰਤੀ ਹੋਈ ਆ। ਹੁਣ ਆਪਾਂ ਚੱਲੇ ਆਂ ਅੰਦਰ ਮੇਲਾ ਦੇਖਣ।
ਚਲੀ ਭਾਜੀ, ਦੋ ਚੈੱਕ ਲੱਗ ਗਏ ਆ।
ਲੌਕ ਅਸੀਂ ਲਾਤਾ ਆ ਗੱਡੀ ਨੂੰ।
ਲੌਕ ਲਾਤਾ ਗਾਇਸ।
ਸੋ ਚਲੋ, ਆਪਾਂ ਹੁਣ ਚੱਲੇ ਆ ਮੇਲਾ ਦੇਖਣ। ਮੇਲੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਵੇਖਣ ਯੋਗ।
ਓਏ, ਉਹ ਬੱਚੇ ਤਾਂ ਕੱਲ
ਉਹ ਲੈ, ਉਹਨਾਂ ਨੇ ਬੱਤੀ ਬੰਦ ਹੀ ਨਹੀਂ ਕੀਤੀ। ਹੁਣ ਗਏ ਉਹ ਬੱਤੀ ਬੰਦ ਕਰਨ।
ਹਾਂਜੀ ਗਾਇਸ, ਗੱਡੀ ਲੋਕ ਕਰਤੀ, ਹੁਣ ਚੱਲੇ ਹੱਥ ਇੱਧਰ ਤਾਂ ਖੋਲੀ ਆ। ਗੱਡੀ ਦੀ ਲਾਈਟ ਅੰਦਰੋਂ ਚੱਲਦੀ ਰਹਿੰਦੀ ਆ।
ਆ ਇਹ
ਇਹੋ ਜਿਹੀ ਅਣਗਹਿਲੀ ਨਾ ਕਰਿਓ, ਮੈਂ ਤੇ ਪਹਿਲੀ ਵਾਰ ਫੜੀ ਆ।
ਇਹਨਾਂ ਨੂੰ ਕਹਿੰਦੇ ਨੇ ਸਸਤੇ ਡਰਾਈਵਰ। ਸੋ ਚਲੋ, ਵੀਰ ਆਪਣਾ ਬਹੁਤ ਵਧੀਆ ਡਰਾਈਵਰ ਆ। ਐਵੇਂ ਆਪਾਂ ਉਹਦੇ ਹਾਸੇ ਮਖੌਲ ਵਿੱਚ ਜੋ ਮਰਜ਼ੀ ਆਪਾਂ ਕਹਿੰਦੇ ਰਹੀਦਾ। ਵੀਰ ਨੇ ਬਹੁਤ ਵਧੀਆ ਗੱਡੀ ਡਰਾਈਵ ਕੀਤੀ ਹੈ।
ਲਾਈਟ ਮੈਂ ਆਪ ਹੀ ਜਗਾਈ, ਐਡ ਪਾੜ ਲਾਉਣੀ ਆ।
ਸੋ ਆਹ ਦੇਖੋ, ਹੁਣ ਵੀਰ ਜੀ ਲੌਕ ਚੈੱਕ ਕਰ ਲਿਓ।
ਇਹ ਮੈਂ ਖਾਧੀ ਪੀਤੀ ਆ।
ਮੈਂ ਹੋ ਸਕਦਾ।
ਭਾਵੇਂ ਆਪ ਚੈੱਕ ਕਰ ਲਓ ਹੁਣ ਗਾਇਸ, ਆਓ ਚੱਲੀਏ।
ਚਲੋ, ਆਪਾਂ ਹੁਣ ਚੱਲਦੇ ਆ ਮੇਲਾ ਦੇਖਣ। ਆ ਹੁਣ ਸ਼ਰਨ ਵੀਰ ਨੇ ਕੈਮਰਾ ਫੜ ਲਿਆ ਹੋਇਆ। ਵੀਰ ਜੀ ਆਪਣੀ ਆਣ ਕੇ ਕਿੱਥੇ ਗਏ, ਕਿੱਥੇ ਗਏ? ਹਾਂਜੀ, ਆਪਣੀ ਡਿਊਟੀ ਸੰਭਾਲੋ।
ਹਾਂਜੀ ਭਾਜੀ, ਹੁਣ ਆਪਾਂ ਕਾਰ ਪਾਰਕ ਕਰਕੇ ਉਹ ਲਿਆ ਕਿ 3 ਵੀਲਰ ਆ ਗਿਆ। ਹੁਣ ਮੇਰੇ ਨਾਲ ਤੁਹਾਨੂੰ ਪਤਾ ਆਪਣੇ ਦੋ ਹੀ ਫਰੈਂਡ ਖਾਸ ਆ ਆਪਣੇ, ਜ਼ਿਆਦਾ ਆਪਾਂ ਬਣਾਏ ਨਹੀਂ, ਭੀੜ 'ਚ ਆਪਾਂ ਜਾ ਕੇ ਖੁਸ਼ ਨਹੀਂ। ਸਾਡੇ ਨਾਲ ਸ਼ੈਲੀ ਭਾਜੀ ਤੇ ਕੀਰਤ ਭਾਜੀ, ਤੁਹਾਨੂੰ ਜ਼ਿਆਦਾਤਰ ਇਹੀ ਮਿਲਣਗੇ। ਚਲੋ ਆਪਾਂ ਹੁਣ ਮਿਲਦੇ ਹਾਂ।
ਇੱਕ ਵੀਰ ਆਪਣਾ ਮਿਸਿੰਗ ਆ, ਉਹਦਾ ਨਾਮ ਆ ਦਿਲਰਾਜ।
ਹਾਂਜੀ, ਦਿਲਰਾਜ ਭਾਜੀ, ਉਹ ਥੋੜੇ ਕੰਮਕਾਜ ਬਿਜੀ ਆ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ, ਆਪਣੇ ਵਲੌਗ 'ਚ ਐਡ ਕਰਾਂਗੇ। ਹੁਣ ਆਪਾਂ ਮੇਲੇ ਜਾ ਰਹੇ ਹਾਂ, ਗੱਡੀ ਪਾਸ ਜਾਂ ਕਾਫੀ ਦੂਰ ਨਹੀਂ ਕਰ ਆਏ ਆਪਾਂ।
ਹੁਣ ਹੋ ਗਈ।
ਚਲੋ ਗੱਡੀ ਜਿਹੜੀ ਪਾਰਕ ਹੋਣੀ ਸੀ ਹੋ ਗਈ। ਡਰਾਈਵਰੀ ਭਾਜੀ ਮੈਂ ਨਾ ਐਵੇਂ ਤੁਹਾਨੂੰ ਝੂਠ ਬੋਲਾਂ, ਨਵੀਂ ਨਵੀਂ ਜਾ ਸਿੱਖੀ ਆ, ਲਾਇਸੈਂਸ ਆਪਣਾ ਬਣਿਆ ਵਾ, ਪਹਿਲੀ ਵਾਰੀ ਤਾਂ ਇਕੱਲੇ ਨੇ ਕਾਰ ਚਲਾਈ ਜੇ, ਮੈਨੂੰ ਬਹੁਤ ਹੀ ਖੁਸ਼ੀ ਜਿਹੀ ਹੁੰਦੀ ਆ ਭਾਈ। ਗੱਲ ਹੀ ਨਾ ਕਰੋ ਕਾਰ ਕੂਰ ਚਲਾਉਣ ਚ। ਬਾਕੀ ਹੁਣ ਆਪਾਂ ਮੋਲੇ ਪਹੁੰਚ ਕੇ ਤੁਹਾਨੂੰ ਦਿਖਾਉਨੇ ਆ।
ਬਿਲਕੁਲ ਧਿਆਨ ਰੱਖਿਓ। ਦੇਖ ਸਕਦੇ ਜੇ ਮੇਲਾ ਪੂਰਾ ਇਸ ਟਾਈਮ ਤੇ ਭਰਿਆ ਹੋਇਆ ਹੈ। ਆ ਆਪਣੇ ਝੂਟੇ ਲੱਗੇ ਹੋਏ ਨੇ। ਆ ਸਾਹਿਲ ਵੀਰ ਜੀ।
ਹਾਂਜੀ ਭਾਜੀ, ਆਪਾਂ ਮੇਲੇ ਪਹੁੰਚ ਚੁੱਕੇ ਆ। ਤੁਸੀਂ ਦੇ ਸਕਦੇ ਚਾਰੇ ਪਾਸੇ ਵੱਡੇ ਵੱਡੇ ਝੂਲੇ ਲੱਗੇ ਹੋਏ ਆ।
ਸੋ ਹੁਣ ਆਪਾਂ ਕਿੱਥੇ
ਫਿਲਹਾਲ ਗਾਇਸ ਕੁਝ ਪਤਾ ਲੱਗਣ ਤੇ ਆਪ ਮੇਲਾ ਵੇਖ ਗਵਾਚ ਗਏ ਆ, ਕੀ ਕਰੀਏ, ਕਨਫਿਊਜ਼ ਹੋਏ ਫਿਰਦੇ।
ਕਨਫਿਊਜ਼ ਹੋ ਗਏ ਆ ਆਪਾਂ, ਕਨਫਿਊਜ਼ ਆ ਹੁਣ ਵੀ
ਬਾਕੀ ਆਪਾਂ ਕੱਲ ਮਿਲਾਂਗੇ ਤੇ ਕੱਲ ਪੂਰਾ ਇੰਜੋਇਮੈਂਟ ਕਰਾਂਗੇ। ਜੇ ਕੋਈ ਤੂੰ ਨਾ ਆਇਆ ਕੱਲ ਸ਼ਾਮ ਤੱਕ ਤੇਰੀ ਨੇਰੀ ਪਊਗੀ।
ਸ਼ਾਮਾਂ ਤੱਕ ਕੋਸ਼ਿਸ਼ ਕਰਾਂਗੇ ਕਿ ਆਪਾਂ ਮੈਂ ਆ ਜਾਵਾਂ। ਬਾਕੀ ਤਾਂ ਤੁਸੀਂ ਹੁਣ ਮੇਲੇ ਦਾ ਵੀ ਦੇਖ ਹੀ ਸਕਦੇ ਜੇ ਕਿਸ ਤਰ੍ਹਾਂ ਦਾ ਏ।
ਉਹ ਵੀ ਭਾਈ ਆਪਣੇ ਨਾਲ ਆ, ਇੱਧਰ ਦੇਖੋ।
ਆ ਵੀਰ ਜੀ ਕਰੋ ਚੈੱਕ।
ਉਹ ਲੈ ਉਹ ਬਾਬਣਾ ਕੀ ਹਾਲ ਜੇ?
ਸੋ ਆਪਾਂ ਨੂੰ ਆਪਣੇ ਦੋਸਤ ਮਿਲ ਚੁੱਕੇ ਨੇ।
ਪਤਾ ਏ ਆਪਾਂ ਹੀ ਵਾਰਾ ਤੇ ਵੀ ਵਾਰੇ ਸਾਰੇ ਮਿਲਦੇ ਆ। ਉਹ ਵੀਰ ਜੀ ਇਹ ਵੀ ਨਾਲ ਜੇ, ਕੀ ਹਾਲ ਜੇ?
ਤੁਹਾਡੇ ਕੀ ਹਾਲ ਚਾਲ?
ਮੈਂ ਅੱਗੇ ਖੜਾ ਬੰਦਾ ਪਛਾਣਿਆ ਨਹੀਂ ਆਉਂਦਿਆ।
ਓਏ ਬੰਦਾ ਗੋਰਾ ਜ਼ਿਆਦਾ ਵਾ।
ਭੀੜ ਬੜੀ ਹੋ ਗਈ ਹੈ।
ਉਧਰ ਦੇਖ ਸਕਦੇ ਲੰਗਰ ਚੱਲ ਰਿਹਾ ਏ, ਆਪਾਂ ਪਰ ਖਾਣਾ ਨਹੀਂ ਕੁਝ ਵੀ।
ਬਾਹਰ ਨਾ ਟੱਪਣ ਆਏ ਆਪਾਂ, ਬਾਹਰ ਨਾ ਟੱਪਣ ਆਏ। ਆਓ ਬਾਓ ਖਾਈਏ।
ਬਸ ਦੇਖ ਸਕਦੇ ਮੇਲਾ ਪੂਰਾ ਇਸ ਟਾਈਮ ਤੇ ਭਰਿਆ ਆ। ਸੋ ਤੁਰ ਫਿਰ ਕੇ ਤੁਹਾਨੂੰ ਮੇਲਾ ਦਿਖਾਉਨੇ ਆ।
ਉਹ ਕਬਲ
ਆਹ ਦੇਖ ਸਕਦੇ ਜੀ ਉਹ ਮੈਡਮ ਆ ਕੋਈ
ਮੈਂ ਕਹਿਣ ਨਾ ਉਹਦਾ ਕਵਲ। ਹਾਂ ਉਹ ਗਾਇਸ ਕੜਾ ਆਪਾਂ ਲਵਾਂਗੇ, ਕੜਾ ਲਵਾ ਲੈਣਾ ਹੈ।
ਸਰਬਲੋ ਆ ਜੋਬਨ ਵੀਰ ਆਪਣਾ, ਇਹ ਵੀ ਵਲੌਗਰ ਏ।
ਆਹੋ ਸਾਡਾ ਜੋਬਨ ਵੀ ਸੋਹਣਾ ਵੀਰ, ਇਹ ਵੀ ਵਲੋਗਰ ਆ।
ਗਾਇਸ ਡਰਨ ਦੀ ਲੋੜ ਨਹੀਂ ਆ, ਹੋਇਆ ਕੁਛ ਨਹੀਂ ਆ। ਇਹ ਸਿਰਫ ਗੱਡੀ ਵੇਖਣ ਗਏ ਆ ਕਿਉਂਕਿ ਗੱਡੀ ਆਪਾਂ ਬਹੁਤ ਦੂਰ ਪਾਰਕ ਕਰਤੀ ਸੀ, ਇਸ ਕਰਕੇ ਥੋੜਾ ਜਿਹਾ ਟੈਨਸ਼ਨ ਸੀ, ਇਸ ਕਰਕੇ ਅਸੀਂ ਮੇਲਾ ਵੀ ਨਹੀਂ ਘੁੰਮ ਪਾਏ ਚੰਗੀ ਤਰ੍ਹਾਂ। ਤੁਹਾਨੂੰ ਆਪਾਂ ਹੁਣ ਕੱਲ ਆਵਾਂਗੇ ਫੇਰ ਮੇਲਾ ਵੇਖਣ, ਤੇ ਕੱਲ ਆਪਾਂ ਤੁਹਾਨੂੰ ਪੂਰਾ ਮੇਲਾ ਚੰਗੀ ਤਰ੍ਹਾਂ ਘੁਮਾਵਾਂਗੇ। ਕੱਲ ਵੀ ਹੈਗਾ ਏ, ਸੋ ਅੱਜ ਦੀ ਤੇ ਕੱਲ ਦੀ ਇਕੱਠੀ ਪਵੂਗੀ। ਸੋ ਆਪਾਂ ਹੁਣ ਚੱਲੇ ਆ ਗੱਡੀ 'ਚ, ਫਿਰ ਆਪਾਂ ਗੱਡੀ 'ਚ ਜਾ ਕੇ ਥੋੜੀ ਜਿਹੀ ਗੇੜੀ ਮਾਰ ਕੇ, ਸਾਹਿਲ ਦੇ ਘਰੋਂ ਵੀ ਫੋਨ ਆ ਗਿਆ ਵਾ, ਫਿਰ ਆਪਾਂ ਘਰੋਂ ਘਰੀ ਚੱਲ ਜਾਣਾ ਹੁਣ।
ਚਲੋ ਓਕੇ। ਹਾਂਜੀ ਗਾਇਜ਼, ਆਪਾਂ ਹੁਣ ਮੇਲੇ ਤੋਂ ਆ ਗਏ ਬਾਹਰ, ਕਿਉਂਕਿ ਸਾਡਾ ਧਿਆਨ ਜ਼ਿਆਦਾਤਰ ਗੱਡੀ ਵਿੱਚ ਸੀ, ਗੱਡੀ ਕਿਉਂਕਿ ਦੂਰ ਪਾਰਕ ਹੋਈ ਸੀ ਮੇਲੇ 'ਚ, ਤੇ ਸਾਹਿਲ ਦੇ ਘਰੋਂ ਵੀ ਫੋਨ ਆ ਗਿਆ ਸੀ, ਤੇ ਇਸ ਕਰਕੇ ਆਪਾਂ ਹੁਣ ਥੋੜੀ ਗੇੜੀ ਮਾਰ ਕੇ ਬਾਜ਼ਾਰ ਤੇ ਆਪਾਂ ਹੁਣ ਵਾਪਸੀ ਕਰਾਂਗੇ ਘਰ ਦੀ। ਤੇ ਕੱਲ ਤੁਹਾਨੂੰ ਪੂਰਾ ਆਪਾਂ ਇੰਜੋਇਮੈਂਟ ਕਰਾਂਗੇ, ਨਾਲ ਤੁਹਾਨੂੰ ਵੀ ਕਰਾਵਾਂਗੇ। ਹੁਣ ਆਪਾਂ ਬਹਿਣ ਲੱਗੇ ਗੱਡੀ 'ਚ। ਉਹ ਆਪਣਾ ਸਾਹਿਲ ਵੀਰ ਤੇ ਬਾਹਰ ਖਲੋਤਾ ਹੈ, ਹੁਣ ਇਹ ਨਹੀਂ ਪਤਾ ਕਾਹਤੋਂ ਖਲੋਤਾ। ਇਸ ਕਰਕੇ ਆਹ ਵੀਰ ਆਪਣਾ ਸ਼ਰਨ ਗੱਡੀ ਸਟਾਰਟ ਕਰ ਰਿਹਾ ਏ। ਹੁਣ ਗੱਡੀ ਮੋੜਨ ਦੀ ਤਿਆਰੀ ਏ। ਆਪਾਂ ਹੁਣ ਚੱਲੇ ਆ। ਆਪਾਂ ਸ਼ਰਨ ਕਿੱਥੇ ਚੱਲੇ ਆ? ਉਹਨੂੰ ਵੀਰ ਨੂੰ ਸੁਣ ਨਹੀਂ ਰਿਹਾ। ਓਕੇ ਸ਼ਰਨ, ਆਪਾਂ ਚੱਲੇ ਕਿੱਥੇ ਆ? ਪਤਾ ਨਹੀਂ ਹੈ। ਚਲੋ ਠੀਕ ਹੈ ਜੀ, ਆਪਾਂ ਹੁਣ ਗੱਡੀ ਮੋੜ ਕੇ ਫਿਰ ਤੁਹਾਨੂੰ ਮਿਲਦੇ ਆ। ਆਪਾਂ ਹੁਣ ਮੇਲੇ ਚੋਂ ਆ ਗਏ ਆ, ਆਪਾਂ ਹੁਣ ਚੱਲੇ ਆ ਮੰਡੀ ਵੱਲ। ਸੋ ਆਏ ਗਾਇਜ਼ ਆਪਣੀ ਦਾਣਾ ਮੰਡੀ।
ਸਬਜ਼ੀ ਮੰਡੀ ਗਾਇਸ, ਪਤਾ ਹੋਵੇ।
ਸਬਜ਼ੀ ਮੰਡੀ ਆ।
ਦਾਣੇ ਮੰਡੀ ਉਧਰ ਲਿਖੀ।
ਦਾਣਾ ਮੰਡੀ ਉਧਰ ਆ, ਸਬਜ਼ੀ ਮੰਡੀ ਇੱਧਰ ਆ, ਸੌਰੀ। ਆਪਾਂ ਉਤਰਨਾ ਨਹੀਂ ਹੈ। ਹੌਲੀ ਬਸ।
The next day.
ਸਾਡੀ ਮਾਸੀ ਆਈ ਹੈ ਜੀ। ਅੱਜ ਅਸੀਂ ਵਲੌਗ, ਅਸੀਂ ਮੇਲੇ ਆਏ ਆ ਜੀ।